ਉਹ ਵੀ ਮਿੱਤਰੋ ਕਹਿੰਦੇ ਕਰੋ ਨੋਟ, ਟੌਪ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਲੈ ਕੇ ਆਪਾਂ ਪੁੱਜੇ ਹਾਂ ਫੇਰ ਇੱਕ ਵਾਰ ਨਵੀਂ ਵੀਡੀਓ ਤੇ। ਬੈਸਟਾਂ ਦੇ ਲਈ ਅੱਜ ਮੋਟਰਸਾਈਕਲ ਸੀਗੇ, ਸਿਰੇ ਦੀਆਂ 16 ਟੀਮਾਂ ਬਣੀਆਂ ਸੀਗੀਆਂ ਤੇ ਕਿਹੜੇ ਫਿਰ ਕਹਿੰਦੇ ਅੱਜ ਦੇ ਜੇਤੂ ਬਣੇ ਮੋਟਰਸਾਈਕਲਾਂ ਦੇ, ਪੂਰੀ ਗੱਲਬਾਤ ਐਂਡ ਤੱਕ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਗੱਲ ਕਰਾਂਗੇ Golewala ਡਿਸਟ੍ਰਿਕਟ Faridkot ਦੇ ਵਿੱਚ ਟੌਪ ਦਾ ਕਬੱਡੀ ਟੂਰਨਾਮੈਂਟ ਹੋਇਆ, ਜਿੱਥੇ 1,75,000 ਇਨਾਮ ਸੀ ਤੇ ਬੈਸਟਾਂ ਦੇ ਲਈ ਮੋਟਰਸਾਈਕਲ ਸੀਗੇ। ਫਾਈਨਲ ਮੈਚ ਹੋਇਆ ਸੀਗਾ ਦਿਆਲਪੁਰਾ ਤੇ ਡੱਗੋ ਰਮਾਣੇ ਦੇ ਵਿੱਚ, ਜਿੱਥੇ ਡੱਗੋ ਰਮਾਣੇ ਦੇ ਰਹੇ 10 ਨੰਬਰ ਤੇ ਦਿਆਲਪੁਰੇ ਦੇ ਰਹੇ 14.5 ਨੰਬਰ। ਫਸਟ ਰਹੀ ਟੀਮ ਦਿਆਲਪੁਰਾ ਤੇ ਸੈਕਿੰਡ ਰਹੀ ਟੀਮ ਡੱਗੋ ਰਮਾਣਾ। ਬੈਸਟ ਰੇਡਰ ਬਣਿਆ ਕਹਿੰਦੇ ਮੁੰਡਾ, ਸਾਰੇ ਟੂਰਨਾਮੈਂਟ ਦੀਆਂ ਨਾਨ ਸਟਾਪ ਹੀ ਪਾਇਆ ਕਹਿੰਦੇ ਸਾਜੀ ਸ਼ਕਰਪੁਰੀਆ, 8 ਰੇਡਾਂ ਪਾ ਕੇ 8 ਨੰਬਰ ਤੇ ਛੋਟੇ ਨਾਥ ਦੇ ਸੀਗੇ ਕਹਿੰਦੇ 8 ਰੇਡਾਂ ਪਾ ਕੇ 7 ਨੰਬਰ। ਸਾਜੀ ਸ਼ਕਰਪੁਰੀਆ ਬਣਿਆ ਬੈਸਟ ਰੇਡਰ ਤੇ ਜਿੱਤ ਗਿਆ ਮੋਟਰਸਾਈਕਲ। ਤੇ ਬੈਸਟ ਜਾਫੀ ਬਣਿਆ ਧਾਕੜ ਗੋਗੜੀਆਂ ਵਾਲਾ ਮੁੰਡਾ ਹਰਿਆਣੇ ਵਾਲਾ, ਜਿਹਦੇ 3 ਟੱਚ 2 ਜੱਫੇ ਸੀਗੇ ਤੇ ਮੋਟਰਸਾਈਕਲ ਜਿੱਤ ਗਿਆ, ਉਹ ਵੀ ਕਹਿੰਦੇ ਸਿਰਾ ਕਰਾ ਗਿਆ ਅੱਜ। ਤੇ ਕਿਵੇਂ ਲੱਗਿਆ ਫਿਰ ਤੁਹਾਨੂੰ ਇਹ ਗੋਲੇ ਵਾਲੇ ਦਾ ਟੂਰਨਾਮੈਂਟ, ਕਮੈਂਟ ਬਾਕਸ ਜ਼ਰੂਰ ਦੱਸਿਓ ਤੇ ਆਪਣੀ ਜਾਣਕਾਰੀ ਵਧੀਆ ਲੱਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਹਾਜ਼ਰੀ ਲਵਾਓ। ਧੰਨਵਾਦ।